ਸਤਿ ਸ਼੍ਰੀ ਅਕਾਲ, ਮੈਂ ਪਰਮਜੀਤ ਕੌਰ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਾਜੇਵਾਸ ਦੀ ਵਿਦਿਆਰਥਣ ਹਾਂ। ਮੈਂ ਤੁਹਾਡੇ ਸਾਹਮਣੇ ਅੱਜ ਸ਼੍ਰੀ ਨਿਵਾਸ ਅ- ਅਯੰਗਰ ਰਾਮਾਨੁਜਨ ਜੀ ਬਾਰੇ ਕੁਝ ਵਿਚਾਰ ਸਾਂਝੇ ਕਰਾਂਗੀ। ਅੱਜ ਬਾਈ ਦਸੰਬਰ ਦਾ ਦਿਨ ਸਾਡੇ ਦੇਸ਼ ਵਿੱਚ ਗਣਿਤ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਸਾਡੇ ਦੇਸ਼ ਵਿੱਚ ਮਹਾਨ ਗਣਿਤਕਾਰ ਸ਼੍ਰੀ ਨਿਵਾਸ ਅ- ਅਯੰਗਰ ਰਾਮਾਨੁਜਨ, ਜਿਨ੍ਹਾਂ ਨੂੰ ਇੱਕ ਕਈ ਅੰਕਾਂ ਦਾ ਜਾਦੂਗਰ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਜਨਮ ਤਾਮਿਲਨਾਡੂ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਿੰਡ ਵਿੱਚ ਕੁੰਭਕੋਨਮ ਵਿੱਚ ਹੋਇਆ ਸੀ। ਉਹ ਇੱਕ ਗਰੀਬ ਘਰ ਦੇ ਆ ਸ਼੍ਰੀ ਨਿ- ਸ਼੍ਰੀ ਨਿਵਾਸ ਜੀ ਨੇ ਘਰ ਵਿੱਚ ਗਰੀਬੀ ਅਤੇ ਪੇਂਡੂ ਖੇਤਰ ਹੋਣ ਵਰਗੀਆਂ ਔਕੜਾਂ ਦੇ ਬਾਵਜੂਦ ਵੀ ਭਾਰਤ ਦਾ ਨਾਮ ਰੌਸ਼ਨ ਕੀਤਾ। ਸ਼੍ਰੀ ਸ਼੍ਰੀ ਨਿਵਾਸ ਜੀ ਦੀ ਖੂਬੀ ਇਹ ਸੀ ਕਿ ਉਹ ਗਣਿਤ ਦਾ ਸੂਤਰ ਪਹਿਲਾਂ ਦੱਸ ਦਿੰਦੇ ਸੀ ਅਤੇ ਬਾਅਦ ਵਿੱਚ ਉਸ ਨੂੰ ਸਿੱਧ ਕਰਦੇ ਸੀ। ਇੱਕ ਵਾਕਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਕ ਵਾਰ ਰਾਮਾਨੁਜਨ ਜੀ ਦੀ ਹਸਪਤਾਲ ਵਿੱਚ ਬਿਮਾਰ ਸਨ ਤਾਂ ਪ੍ਰੋਫੈਸਰ ਹਾਰਡੀ ਉਹਨਾਂ ਨੂੰ ਮਿਲਣ ਹਸਪਤਾਲ ਆਏ। ਹਾਰਡੀ ਰਾਮਾਨੁਜਨ ਨੂੰ ਕਹਿਣ ਲੱਗੇ, ਜਿਸ ਟੈਕਸੀ ਵਿੱਚ ਤੁਸੀਂ ਆਏ ਹੋ, ਉਸ ਦਾ ਨੰਬਰ ਬੜਾ ਨੀਰਸ ਸੀ। ਪਰ ਰਾਮਾਨੁਜਨ ਜੀ ਨੇ ਪ੍ਰੋਫੈਸਰ ਹਾਰਡੀ ਨੂੰ ਦੱਸਿਆ, ਉਸ ਨੰਬਰ ਦੀਆਂ ਚਾਰ ਵਿਸ਼ੇਸ਼ਤਾਵਾਂ ਦੱਸੀਆਂ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਸਿੱਧ ਕਰਨ ਲਈ ਹਾਰਡੀ ਨੂੰ ਛੇ ਮਹੀਨੇ ਦਾ ਸਮਾਂ ਲੱਗਿਆ ਅਤੇ ਚੌਥੀ ਵਿਸ਼ੇਸ਼ਤਾ ਉਹ ਸਿੱਧ ਨਾ ਕਰ ਸਕਿਆ। ਪਰ ਆਪਣੀ ਵਸੀਅਤ ਵਿੱਚ ਇਹ ਲਿਖ ਕੇ ਗਿਆ ਸੀ ਕਿ ਉਸ ਉੱਪਰ ਖੋਜ ਜਾਰੀ ਰ- ਰਹੇ, ਕਿਉਂਕਿ ਰਾਮਾਨੁਜਨ ਜੀ ਨੇ ਇਹ ਵਿਸ਼ੇਸ਼ਤਾ ਦੱਸੀ ਤਾਂ ਠੀਕ ਤਾਂ ਹੋਵੇਗੀ ਹੀ। ਵਿਸ਼ੇਸ਼ਤਾ ਨੂੰ ਸਿੱਧ ਕਰਨ ਲਈ ਬਾਈ ਸਾਲ ਦਾ ਸਮਾਂ ਲੱਗਿਆ। ਨੰਬਰ ਨੂੰ ਰਾਮਾਨੁਜਨ ਹਾਰਡੀ ਨੰਬਰ ਵੀ ਕਹਿੰਦੇ ਹਨ। ਉਹ ਨੰਬਰ ਹੈ ਇੱਕ ਸੱਤ ਦੋ ਨੌਂ। ਰਾਮਾਨੁਜਨ ਅਤੇ ਪ੍ਰੋਫੈਸਰ ਹਾਰਡੀ ਨੇ ਮਿਲ ਕੇ ਗਣਿਤ ਵਿੱਚ ਨਵੀਆਂ ਖੋਜਾਂ ਕੀਤੀਆਂ। ਪ੍ਰੋਫੈਸਰ ਹਾਰਡੀ ਰਾਮਾਨੁਜਨ ਜੀ ਨੂੰ ਨਿਊਟਨ ਅਤੇ ਆਇਨਸਟਾਈਨ ਵਰਗੇ ਦਿੱਗਜਾਂ ਦੇ ਬਰਾਬਰ ਮੰਨਦੇ ਸਨ। ਪਰ ਸਿਹਤ ਠੀਕ ਨਾ ਹੋਣ ਕਾਰਨ ਰਾਮਾਨੁਜਨ ਜੀ ਸਿਰਫ ਬੱਤੀ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਗਏ, ਪਰ ਗਣਿਤ ਵਿੱਚ ਆਪਣੀ ਦੇਣ ਕਾਰਨ ਅੱਜ ਵੀ ਉਹ ਅਮਰ ਹਨ।